ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ ਵੀਰੇ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਪਿੰਡ ਭਦੌੜ ਤੇ ਪੱਖੋ ਕੈਂਚੀਆਂ ਬਈ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਵੀਰੇ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ।
ਠੀਕ ਆ ਵੀਰੇ। ਵੀਰੇ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਵੀਰੇ ਮਾਲਕਾਂ ਨੇ ਤਾਂ ਦੂਜਾ ਸੂਆ ਕਿਹਾ, ਆਪਾਂ ਤੀਜਾ ਸੂਆ ਮੰਨ ਕੇ ਲੈਤੀ ਆ।
ਠੀਕ ਆ, ਆਪਾਂ ਤੀਜਾ ਸੂਆ ਮੰਨ ਕੇ ਲਈ ਹੈਗੀ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਦਸ ਦਿਨ ਹੋ ਗਏ ਵੀਰੇ, ਕੱਲ ਨਾੜੂਆ ਸੀਗਾ, ਅੱਜ ਡਿੱਗ ਪਿਆ।
ਠੀਕ ਆ, ਨਾੜੂਆ ਡਿੱਗ ਪਿਆ। ਬੱਚਾ ਕੀ ਹੈਗਾ?
ਬੱਚਾ ਬੱਸਾ ਗਿਆ ਵੀਰੇ।
ਬੱਚਾ ਬੱਸਾ ਦਿੱਤਾ। ਬੱਸਾ ਵੀ ਉਹ ਬਹੁਤ ਵੱਡਾ ਹਨਾ।
ਹਾਂ, ਬੱਸਾ ਵਾਲਾ ਵੱਡਾ ਦੇ।
ਹੂੰ, ਜੇ ਬੱਸੀ ਹੁੰਦੀ ਤਾਂ ਗੱਲ ਹੋਰ ਸੀ।
ਹਾਂਜੀ।
ਹੁਣ ਕਿੰਨਾ ਕੁ ਦੁੱਧ ਤਿਆਰ ਹੈ ਇਹਦੇ ਥੱਲੇ ਵੀਰੇ?
ਹੁਣ ਇਹ ਥੱਲੇ ਬਾਰਾਂ ਕਿੱਲੋ ਤਿਆਰ, ਆਪਾਂ ਗਿਆਰਾਂ ਮੰਨ ਕੇ ਦੇਣੀ ਆ।
ਠੀਕ ਆ, ਬਾਰਾਂ ਕਿਲੋ ਦੁੱਧ ਮਤਲਬ ਕਿ ਤਿਆਰ ਆ, ਗਿਆਰਾਂ ਮੰਨ ਕੇ ਆਪਾਂ ਦੇਣੀ ਆ।
ਅਗਲੇ ਦੇ ਘਰੇ ਜਾ ਕੇ ਕਿੱਲੋ ਵੱਧ ਹੀ ਕੱਢੇ ਬਈ, ਮੁੜ ਕੇ ਲਾਂਭਾ ਨਹੀਂ ਕਿਸੇ ਚੀਜ਼ ਦਾ ਦੁੱਧ ਦਾ।
ਠੀਕ ਆ ਵੀਰੇ। ਬਾਈ ਕਹਿੰਦਾ ਅਗਲੇ ਦੇ ਘਰੇ ਜਾ ਕੇ ਵੱਧ ਹੀ ਕੱਢੇ ਕਿਲੋ, ਲਾਂਭਾ ਨਹੀਂ ਇਸ ਚੀਜ਼ ਦਾ। ਗੱਲ ਵੀਰ ਦੀ ਸਹੀ ਆ। ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ ਖੋਲ ਕੇ। ਬਾਕੀ ਚੰਗੀ ਆ, ਗਰਮੀ ਗਰਮੀ ਬਿਲਕੁਲ ਨਹੀਂ ਮੰਨਦੀ ਵੀਰੇ, ਫੈਟ ਫੂਡ ਚੰਗੀ ਆਉਂਦੀ ਆ ਹਨਾ ਇਹਨਾਂ ਦੀ।
ਠੰਡੀ ਠੰਡੀ ਫੈਟ ਫੂਟ ਪੂਰੀ,
ਲੈ ਠੰਡੀ ਠੰਡੀ ਦਾ ਕਰਮ ਵਾਲੀ ਫੁੱਲ ਆ ਹਨਾ।
ਪੈਰ ਪੂਰ ਤਾਂ ਚੱਕਦੀ ਨਹੀਂ ਵੀਰੇ, ਥਣ ਥੁਣ ਪੂਰਾ ਚੰਗਾ।
ਲੈ ਉਹ ਕਿੰਨਾ ਕੁ ਦੁੱਧ ਪਾ ਦੂ ਵੀਰੇ ਐਸਟੀਮੇਟ?
ਦੁੱਧ ਚੌਦਾਂ ਪੰਦਰਾਂ ਕਿੱਲੋ ਤਾਂ ਆਰਾਮ ਨਾਲ ਹੀ ਦੇ ਦੂ।
ਠੀਕ ਆ, ਚੌਦਾਂ ਪੰਦਰਾਂ ਲੀਟਰ ਬਾਈ ਕਹਿੰਦਾ ਆਰਾਮ ਨਾਲ ਦੇ ਦੂ। ਲੈ ਬਾਈ ਥਣ ਚੱਕਰ ਵਾ ਦੀ ਮੜੇ, ਚਾਰੇ ਚਾਰੇ ਥਣ ਨਿਖੜਵੇਂ ਦੇ ਪੂਰੇ ਵਿੱਥੇ। ਲੈ ਧਾਰ ਧੂਰ।
ਉਹ ਬੱਚਾ ਨਹੀਂ ਲਾਇਆ ਵੀਰੇ, ਦੇਖ ਊਈਂ ਬਿਨਾਂ ਸਮਾਈ ਤੋਂ ਹੀ।
ਹਾਂ ਬਾਈ, ਬੱਚਾ ਨਹੀਂ ਲਾਇਆ ਬਿਨਾ।
ਬੱਚਾ ਲਾ ਕੇ ਤਾਂ ਹੋਰ ਗੱਲ ਹੋ ਜਾਂਦੀ ਹੈ।
ਹਾਂ, ਬੱਚਾ ਲਾ ਕੇ ਹੋਰ ਗੱਲ ਹੋ ਜਾਂਦੀ ਆ। ਨਾੜਾਂ ਨੂੜਾਂ ਬਰੀਕੀ ਚ ਕਰਮ ਵਾਲੀ ਦੇ। ਬਾਕੀ ਦੁੱਧ ਵੀ ਮੱਝਾਂ ਵਰਗਾ ਹੀ ਹੁੰਦਾ ਹਨਾ।
ਹਾਂ ਵੀਰੇ,
ਲੈ ਅੱਡਰ ਚੈੱਕ ਕਰ ਲਓ, ਕਰਮ ਵਾਲੀ ਦਾ ਬੜਾ ਚੰਗਾ ਅੱਡਰ ਆ।
ਪੰਜ ਫੈਟ ਆਊ ਵੀਰੇ, ਸਾਢੇ ਪੰਜ।
ਠੀਕ ਆ, ਸਾਢੇ ਪੰਜ ਬਾਈ ਕਹਿੰਦਾ ਫੈਟ ਆਊਗੀ। ਬਾਕੀ ਸਮੀ ਪਲੀ ਚੰਗੀ ਆ, ਕੱਦ ਵੇਟ ਵੀ ਚੰਗਾ ਗਾ, ਫੇਸ ਕੁਆਲਿਟੀ ਵੀ ਬਹੁਤ।
ਠੰਡੀ ਸੀਲ ਪੂਰੀ ਫੁੱਲ ਆ ਵੀਰੇ, ਜਿੱਥੇ ਚਬਾਈ ਵੇਲੇ ਪੈਰ ਧਰ ਲਿਆ ਪੱਟ ਗਈ ਤਾਂ ਆਪਣੀ ਗਰੰਟੀ ਆ।
ਠੀਕ ਆ, ਬਾਈ ਕਹਿੰਦਾ ਜਿੱਥੇ ਪੈਰ ਰੱਖ ਲਿਆ ਉੱਥੋਂ ਪੜਦੀ ਨਹੀਂ ਵਾਪਸ। ਲੈ ਨਾੜਾਂ ਚੈੱਕ ਕਰ ਲਓ, ਬਹੁਤ ਕਮਾਲ ਦੀਆਂ ਨਾੜਾਂ। ਲੈ ਚਾਰੇ ਥਣ ਨਿਖੜਵੇਂ ਤੇ ਪੂਰੇ ਬਿੱਥੀ ਤੇ ਆ। ਤੇ ਭਰਾ ਕੀ ਮੁੱਲ ਰਹੂ ਫਿਰ ਜਾਇਜ਼ ਜ਼ਿਆਦਾ?
ਜਾਇਜ਼ ਜਿਹਾ ਮੁੱਲ ਵੀਰੇ ਦਾ ਬਿਆਲੀ ਹਜ਼ਾਰ ਆ, ਮਾਨ ਤਾਨ ਕਰ ਦਾਂਗੇ ਆਪਾਂ।
ਠੀਕ ਆ, ਠੀਕ ਆ, ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਹੂੰ, ਚਬਾਈ ਚਬੂਈ ਪੂਰੀ ਇੱਕ ਨੰਬਰ ਆ ਵੀਰੇ ਦੀ।
ਠੀਕ ਆ ਭਰਾ, ਚਬਾਈ ਚਬੂਈ ਵੀਰ ਕਹਿੰਦਾ ਇੱਕ ਨੰਬਰ ਆ ਗਈ, ਧਾਰ ਵਗੈਰਾ ਬਹੁਤ ਪੋਲੀ ਹੋ ਹਨਾ।
ਹਾਂ, ਪੂਰੀ ਪੋਲੀ ਆ ਵੀਰੇ।
ਠੀਕ ਆ ਵੀਰੇ, ਨਗ ਸੀ ਭਰਾ ਕੋਲ ਇੱਕ, ਸੋ ਆਪਾਂ ਦਿਖਾ ਦਿੱਤਾ।
ਚਵਾ ਹੁਣ ਇਹ ਚਬਾਈ ਹੋਈ ਵੀ ਆ ਵੀਰੇ, ਤੜਕੇ ਦੇ ਟਾਈਮ ਆ।
ਠੀਕ ਆ, ਕਿੰਨਾ ਕੁ ਕੱਢਿਆ ਹੋਇਆ ਦੁੱਧ ਸਵੇਰੇ?
ਸਾਰੇ ਹੀ ਕਰਤਾ ਸੀ ਵੀਰੇ, ਸਾਫ ਆ।
ਠੀਕ ਆ, ਸਾਫ ਆ। ਤੇ ਸ਼ਾਮ ਨੂੰ ਤਾਂ ਯਾਰ ਜਮਾ ਫਸ ਕੇ ਖੜ ਜਾਂਦੀ ਹੋਊ ਹਨਾ।
ਹਾਂਜੀ ਵੀਰੇ, ਪੰਜ ਪੰਜ ਸਾਢੇ ਪੰਜ ਵਜੇ ਚਬਾਈ ਕਰਤੀ ਸੀ ਇਹਦੀ।
ਠੀਕ ਆ, ਠੀਕ ਆ ਵੀਰੇ, ਪੰਜ ਸਾਢੇ ਪੰਜ ਚਵਾਈ ਕਰਤੀ ਸੀ ਵੀਰ ਕਹਿੰਦਾ। ਠੀਕ ਆ, ਨਗ ਸੀਗਾ ਭਰਾ ਕੋਲ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।